ਸਰਪੰਚ ਨੂੰ ਦਰੱਖਤ ਦੇ ਨਾਲ ਬੰਨ੍ਹ ਕੇ ਬੇਰਹਿਮੀ ਦੇ ਨਾਲ ਕੁੱਟਿਆ ਗਿਆ। ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਕੁਝ ਲੋਕ ਸਰਪੰਚ ਨੂੰ ਪਹਿਲਾਂ ਪੇੜ ਦੇ ਨਾਲ ਬੰਨ੍ਹਦੇ ਨੇ, ਬਾਅਦ ਦੇ ਵਿੱਚ ਉਸ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕਰਦੇ ਨੇ। ਤੇ ਜਦ ਸੋਸ਼ਲ ਮੀਡੀਆ ਤੇ ਤਸਵੀਰਾਂ ਸਾਹਮਣੇ ਆਈਆਂ ਤੇ ਜਾਣਕਾਰੀ ਮਿਲੀ ਕਿ ਅਸਲ ਦੇ ਵਿੱਚ ਜੋ ਵੀਡੀਓ ਹੈ ਉਹ ਜਲੰਧਰ ਦੀ ਵੀਡੀਓ ਹੈ। ਜਲੰਧਰ ਦੇ ਨੂਰਪੁਰ ਇਲਾਕੇ ਦੀ ਇਹ ਵੀਡੀਓ ਹੈ, ਜਿੱਥੇ ਕਿ ਇੱਕ ਸਰਪੰਚ ਨੂੰ ਕੁਝ ਲੋਕਾਂ ਦੇ ਵੱਲੋਂ ਬੇਰਹਿਮੀ ਦੇ ਨਾਲ ਕੁੱਟਿਆ ਗਿਆ। ਪਹਿਲਾਂ ਉਸ ਨੂੰ ਦਰੱਖਤ ਦੇ ਨਾਲ ਬੰਨ੍ਹਿਆ, ਫਿਰ ਕੁੱਟਮਾਰ ਕੀਤੀ। ਤੇ ਨਾਲ ਹੀ ਇਹ ਜਾਣਕਾਰੀ ਵੀ ਮਿਲੀ ਹੈ ਕਿ ਅਸਲ ਦੇ ਵਿੱਚ ਸਰਪੰਚ ਤੇ ਇੱਕ ਹੋਰ ਧਿਰ ਸੀ, ਦੋਵਾਂ ਦੇ ਵਿਚਾਲੇ ਕੂੜੇ ਦੇ ਢੇਰ ਨੂੰ ਲੈ ਕੇ ਲੜਾਈ ਝਗੜਾ ਹੋਇਆ ਸੀ। ਕਾਫੀ ਜ਼ਿਆਦਾ ਇਹ ਲੜਾਈ ਵੱਧ ਗਈ ਸੀ, ਜਿਸ ਤੋਂ ਬਾਅਦ ਰਾਜ਼ੀਨਾਮਾ ਵੀ ਹੋਇਆ ਤੇ ਰਾਜ਼ੀਨਾਮੇ ਤੋਂ ਬਾਅਦ ਹੁਣ ਇੱਕਦਮ ਕੁਝ ਅਜਿਹਾ ਹੋਇਆ ਕਿ ਇਸ ਝਗੜੇ ਨੇ ਫਿਰ ਤੋਂ ਨਵਾਂ ਰੂਪ ਲੈ ਲਿਆ। ਉਹਨਾਂ ਲੋਕਾਂ ਦੇ ਵੱਲੋਂ ਸਰਪੰਚ ਨੂੰ ਦਰੱਖਤ ਦੇ ਨਾਲ ਬੰਨ੍ਹ ਕੇ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ।
ਓ ਯਾਰ, ਤੁਸੀਂ ਕੀ ਕਹਿਣਾ ਵੈਸੇ? ਇਹ ਥੋੜੀ ਗੱਲ ਯਾਰ, ਤੁਸੀਂ ਮਾਰ ਦੋਗੇ। ਫੜ ਫੜ ਮਾਰ ਦੇ, ਫੜ ਮਾਰ ਦੇ, ਮਾਰ ਮਾਰੀਆ। ਅਸੀਂ ਮਾਰਨਾ ਗੱਲ ਭਰਾਵਾ, ਅਸੀਂ ਮਾਰ, ਅਸੀਂ ਮਾਰ। ਕੋਈ ਨਹੀਂ, ਅਸੀਂ ਦੋਨੇ ਜਣੇ ਸੀ, ਆਪਾਂ ਕਿਤੇ ਤੀਜਾ ਬੰਦਾ ਕੋਈ ਨਹੀਂ ਸੀ। ਮੁੜ ਕੇ ਮੌਕਾ ਨਹੀਂ ਮਿਲਣਾ।
ਸਰਪੰਚ ਨੂੰ ਦਰੱਖਤ ਦੇ ਨਾਲ ਬੰਨ੍ਹ ਕੇ ਬੇਰਹਿਮੀ ਦੇ ਨਾਲ ਕੁੱਟਿਆ ਗਿਆ। ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਕੁਝ ਲੋਕ ਸਰਪੰਚ ਨੂੰ ਪਹਿਲਾਂ ਪੇੜ ਦੇ ਨਾਲ ਬੰਨ੍ਹਦੇ ਨੇ, ਬਾਅਦ ਦੇ ਵਿੱਚ ਉਸ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕਰਦੇ ਨੇ। ਤੇ ਜਦ ਸੋਸ਼ਲ ਮੀਡੀਆ ਤੇ ਤਸਵੀਰਾਂ ਸਾਹਮਣੇ ਆਈਆਂ ਤੇ ਜਾਣਕਾਰੀ ਮਿਲੀ ਕਿ ਅਸਲ ਦੇ ਵਿੱਚ ਜੋ ਵੀਡੀਓ ਹੈ ਉਹ ਜਲੰਧਰ ਦੀ ਵੀਡੀਓ ਹੈ। ਜਲੰਧਰ ਦੇ ਨੂਰਪੁਰ ਇਲਾਕੇ ਦੀ ਇਹ ਵੀਡੀਓ ਹੈ, ਜਿੱਥੇ ਕਿ ਇੱਕ ਸਰਪੰਚ ਨੂੰ ਕੁਝ ਲੋਕਾਂ ਦੇ ਵੱਲੋਂ ਬੇਰਹਿਮੀ ਦੇ ਨਾਲ ਕੁੱਟਿਆ ਗਿਆ। ਪਹਿਲਾਂ ਉਸ ਨੂੰ ਦਰੱਖਤ ਦੇ ਨਾਲ ਬੰਨ੍ਹਿਆ, ਫਿਰ ਕੁੱਟਮਾਰ ਕੀਤੀ। ਤੇ ਨਾਲ ਹੀ ਇਹ ਜਾਣਕਾਰੀ ਵੀ ਮਿਲੀ ਹੈ ਕਿ ਅਸਲ ਦੇ ਵਿੱਚ ਸਰਪੰਚ ਤੇ ਇੱਕ ਹੋਰ ਧਿਰ ਸੀ, ਦੋਵਾਂ ਦੇ ਵਿਚਾਲੇ ਕੂੜੇ ਦੇ ਢੇਰ ਨੂੰ ਲੈ ਕੇ ਲੜਾਈ ਝਗੜਾ ਹੋਇਆ ਸੀ। ਕਾਫੀ ਜ਼ਿਆਦਾ ਇਹ ਲੜਾਈ ਵੱਧ ਗਈ ਸੀ, ਜਿਸ ਤੋਂ ਬਾਅਦ ਰਾਜ਼ੀਨਾਮਾ ਵੀ ਹੋਇਆ ਤੇ ਰਾਜ਼ੀਨਾਮੇ ਤੋਂ ਬਾਅਦ ਹੁਣ ਇੱਕਦਮ ਕੁਝ ਅਜਿਹਾ ਹੋਇਆ ਕਿ ਇਸ ਝਗੜੇ ਨੇ ਫਿਰ ਤੋਂ ਨਵਾਂ ਰੂਪ ਲੈ ਲਿਆ। ਉਹਨਾਂ ਲੋਕਾਂ ਦੇ ਵੱਲੋਂ ਸਰਪੰਚ ਨੂੰ ਦਰੱਖਤ ਦੇ ਨਾਲ ਬੰਨ੍ਹ ਕੇ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ।
ਓ ਯਾਰ, ਤੁਸੀਂ ਕੀ ਕਹਿਣਾ ਵੈਸੇ? ਇਹ ਥੋੜੀ ਗੱਲ ਯਾਰ, ਤੁਸੀਂ ਮਾਰ ਦੋਗੇ। ਫੜ ਫੜ ਮਾਰ ਦੇ, ਫੜ ਮਾਰ ਦੇ, ਮਾਰ ਮਾਰੀਆ। ਅਸੀਂ ਮਾਰਨਾ ਗੱਲ ਭਰਾਵਾ, ਅਸੀਂ ਮਾਰ, ਅਸੀਂ ਮਾਰ। ਕੋਈ ਨਹੀਂ, ਅਸੀਂ ਦੋਨੇ ਜਣੇ ਸੀ, ਆਪਾਂ ਕਿਤੇ ਤੀਜਾ ਬੰਦਾ ਕੋਈ ਨਹੀਂ ਸੀ। ਮੁੜ ਕੇ ਮੌਕਾ ਨਹੀਂ ਮਿਲਣਾ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.